ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਜੇ ਦੇਹ ਫਿਰਹਿ ਬਿਨ ਨਾਵੈ, ਓਏ ਖਪ ਖਪ ਮੋਏ ਕਰੰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ ਕਲ ਜੁਗੀ ਜੀਵਾਂ ਦੇ ਉਧਾਰ ਕਰਤਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੁਰੂ ਰਾ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਕੇ, ਗੁਰਬਾਣੀ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ, ਇਹ ਸਰਵਣ ਹੋ ਮੇਰੇ ਹੋ, ਸਾਚੈ ਸੁਣਨੈ ਨੌ ਪਠਾਏ, ਸਾਚੈ ਸੁਣਨੈ ਨੌ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਇਹ ਮੇਰੇ ਕੰਨ, ਕੰਨਾਂ ਦੀ ਬਾਬਤ ਸਤਿਗੁਰੂ ਸਮਝਾ ਰਹੇ ਹਨ ਕਿ ਪਰਮਾਤਮਾ ਨੇ ਕੰਨ ਸਾਨੂੰ ਕਿਸ ਵਾਸਤੇ ਦਿੱਤੇ ਹਨ। ਲੋਕਾਂ ਦੀ ਨਿੰਦਿਆ ਚੁਗਲੀ ਕਰਨ ਸੁਣਨ ਵਾਸਤੇ ਪਰਮਾਤਮਾ ਨੇ ਕੰਨ ਨਹੀਂ ਦਿੱਤੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਸਰਵਣ ਹੋ ਮੇਰੇ ਹੋ, ਸੱਚ ਸੁਣਨੈ ਨੌ ਪਠਾਏ, ਕਿ ਸੱਚ ਸੁਣਨ ਵਾਸਤੇ, ਪਰਮਾਤਮਾ ਦਾ ਨਾਮ ਸੁਣਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਕੰਨ ਦਿੱਤੇ ਹਨ। ਇਹ ਸਰਵਣ ਹੋ ਮੇਰੇ ਹੋ, ਸਾਚੈ ਸੁਣਨੈ ਨੌ ਪਠਾਏ, ਸਾਚੈ ਸੁਣਨੈ ਨੌ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਤਿਗੁਰੂ ਜੀ ਕਹਿੰਦੇ ਸਰੀਰ ਨੂੰ ਲਾ ਕਰਕੇ, ਧਿਆਨ ਲਾ ਕਰਕੇ ਪਰਮਾਤਮਾ ਜੀ ਜਿਹੜੀ ਸੱਚੀ ਬਾਣੀ ਉਹਨੂੰ ਸੁਣਨਾ ਕਰੋ। ਤੇ ਜਿਨ੍ਹਾਂ ਨੇ ਸੁਣਿਆ ਫਿਰ ਉਹਨਾਂ ਨੂੰ ਹੁੰਦਾ ਕੀ ਹੈ? ਸਤਿਗੁਰੂ ਜੀ ਕਹਿੰਦੇ ਜਿਤ ਸੁਣੇ ਮਨ ਤਨ ਹਰਿਆ ਹੋਵਾ, ਰਸਨਾ ਰਸ ਸਮਾਣੀ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੀ ਬਾਣੀ ਸੁਣ ਲਈ ਹੈ, ਉਹ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਨ, ਉਹ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦੇ ਹਨ। ਉਹਨਾਂ ਦਾ ਕੰਨਾਂ ਦੇ ਨਾਲ ਪਰਮਾਤਮਾ ਦੀ ਬਾਣੀ ਸੁਣੀ ਜਿਹੜਾ ਉਹਨਾਂ ਦਾ ਜੀਵਨ ਹੈ ਉਹ ਸਫਲ ਹੋ ਜਾਂਦਾ ਹੈ। ਜੋ ਅੱਜ ਦਾ ਫਰਮਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਛੇ ਸੌ ਸਤਾਨਵੇਂ ਤੇ ਅਠਾਨਵੇਂ ਅੰਗ ਤੇ ਸੁਭਾਇਮਾਨ ਹੈ। ਕੁਝ ਕੁ ਸਮਾਂ ਆਪਾਂ ਸ਼ਬਦ ਦੀ ਵਿਚਾਰ ਕਰੀਏ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਚੌਥਾ। ਜੈਤਸਰੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਸੋਢੀ ਸ੍ਰੇਸ਼ਟ ਸਕਲ ਤਾਰਨ ਕਉ, ਅਬ ਗੁਰ ਰਾਮਦਾਸ ਕਉ ਮਿਲੀ ਵਡਾਈ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ। ਗੁਰੂ ਰਾਮਦਾਸ ਮਹਾਰਾਜ ਜੀ ਜੈਤਸਰੀ ਰਾਗ ਦੇ ਅੰਦਰ ਸਾਨੂੰ ਸਮਝਾ ਰਹੇ ਹਨ। ਸਤਿਗੁਰੂ ਜੀ ਪਹਿਲੀਆਂ ਪੰਕਤੀਆਂ ਵਿੱਚ ਸਾਨੂੰ ਸਮਝਾ ਰਹੇ ਹਨ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਗੁਰੂ ਰਾਮਦਾਸ ਮਹਾਰਾਜ ਜੀ ਨੇ ਬੜੀ ਵੱਡੀ ਗੱਲ ਜਿਹੜੀ ਉਹ ਕਹਿ ਦਿੱਤੀ ਹੈ। ਇਸ ਗੱਲ ਨੂੰ ਸਮਝਣਾ, ਸੁਣਨਾ, ਕਥਾ ਕਰਨੀ ਤੇ ਸੁਣਨੀ ਬੜੀ ਔਖੀ, ਕਿਉਂਕਿ ਜਿਹੜੇ ਬਚਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਰ ਦਿੱਤੇ ਉਹ ਸਾਡਾ ਇੰਨਾ ਹਿਰਦਾ ਵਿਸ਼ਾਲ ਨਹੀਂ ਹੁੰਦਾ ਕਿ ਅਸੀਂ ਸੁਣ ਸਕੀਏ, ਕਿਉਂਕਿ ਅਸੀਂ ਪਰਮਾਤਮਾ ਦਾ ਨਾਮ ਜਿਹੜਾ ਉਹ ਘੱਟ ਜਪਦੇ। ਸਾਨੂੰ ਇਹਨਾਂ ਬਚਨਾਂ ਦੀ ਸੂਝ ਤੇ ਸਮਝ ਜਿਹੜੀ ਉਹ ਛੇਤੀ ਨਹੀਂ ਪੈਂਦੀ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜਿਨ੍ਹਾਂ ਮਨੁੱਖਾਂ ਨੇ ਇਸ ਧਰਤੀ ਤੇ ਆਣ ਕਰਕੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕਾਇਆ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਸਤਿਗੁਰੂ ਜੀ ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ, ਜਿਹੜੇ ਮਨੁੱਖ ਧਰਤੀ ਤੇ ਆਏ ਹਨ, ਜਨਮ ਲਿਆ ਏ, ਸਤਿਗੁਰੂ ਜੀ ਕਹਿੰਦੇ ਜੇ ਉਹਨਾਂ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਨਾਂ ਦੀ ਜਿਹੜੀ ਮਾਂ ਆ, ਸਤਿਗੁਰੂ ਜੀ ਕਹਿੰਦੇ ਤਿਨ ਮਾਤ ਕੀਜੈ ਹਰ ਬਾਂਝਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਇਹ ਅਕਾਲ ਪੁਰਖ ਵਾਹਿਗੁਰੂ, ਜਿਹੜੇ ਮਨੁੱਖਾਂ ਨੂੰ ਤੂੰ ਸਰੀਰ ਦਿੱਤਾ ਏ, ਜਨਮ ਧਾਰ ਕਰਕੇ ਇਸ ਧਰਤੀ ਤੇ ਆਏ ਆ, ਜੇ ਉਹਨਾਂ ਨੇ ਨਾਮ ਨਹੀਂ ਜਪਿਆ, ਉਹਦੇ ਨਾਲੋਂ ਚੰਗਾ ਸੀ ਕਿ ਉਹ ਮਨੁੱਖ ਜਨਮ ਨਾ ਲੈਂਦੇ, ਉਹਨਾਂ ਦੀ ਮਾਂ ਜਿਹੜੀ ਉਹ ਬਾਂਝ ਰਹਿ ਜਾਂਦੀ। ਇਹ ਬੜੇ ਵੱਡੇ ਬਚਨ ਹਨ, ਕਿਉਂਕਿ ਦੁਨਿਆਵੀ ਮਾਂ ਕੋਈ ਵੀ ਮਨੁੱਖ ਜਿਹੜਾ ਇਸਤਰੀ ਵਰਗ ਆ, ਉਹਦੀ ਹਰ ਇੱਕ ਦੀ ਇਸਤਰੀ ਦੀ ਇਹ ਲੋਚਾ ਹੁੰਦੀ ਹੈ ਕਿ ਉਹ ਮਾਂ ਬਣੇ, ਤੇ ਮਾਂ ਬਣਨ ਤੋਂ ਬਗੈਰ ਕੋਈ ਵੀ ਔਰਤ ਜਿਹੜੀ ਉਹਦੀ ਤਾਂਘ ਹੁੰਦੀ ਉਹ ਰਹਿੰਦੀ ਨਹੀਂ ਹੈ, ਕਿਉਂਕਿ ਮਮਤਾ ਮਾਂ ਦੇ ਅੰਦਰ ਹੁੰਦੀ ਹੈ ਬੱਚਿਆਂ ਦੇ ਵਾਸਤੇ। ਪਰ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਜਿਨ੍ਹਾਂ ਮਨੁੱਖਾਂ ਨੂੰ ਉਸ ਮਾਂ ਨੇ ਜਨਮ ਦੇ ਦਿੱਤਾ ਹੈ, ਉਹ ਧਰਤੀ ਤੇ ਆਣ ਕੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਮਾਂ ਦੀ ਜਿਹੜੀ ਕੁੱਖ ਸੀ ਉਹ ਪਰਮਾਤਮਾ ਤੋਂ ਬਾਂਝ ਕਰ ਦਿੰਦਾ ਕਿ ਉਹ ਸੁੰਜੀ ਰਹਿ ਜਾਂਦੀ। ਇਹ ਬੜੇ ਵੱਡੇ ਬਚਨ, ਇਹਨਾਂ ਨੂੰ ਸੁਣਨਾ, ਆਪਣੀ ਜ਼ਿੰਦਗੀ ਵਿੱਚ ਧਾਰਨਾ ਬੜਾ ਔਖਾ ਹੈ, ਕਿਉਂਕਿ ਕੋਈ ਵੀ ਦੁਨਿਆਵੀ ਮਨੁੱਖ ਉਹ ਇਹ ਗੱਲ ਨਹੀਂ ਕਹਿੰਦਾ ਕਿ ਅਸੀਂ ਧੀ ਪੁੱਤਰ ਤੋਂ ਬਗੈਰ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਬਤੀਤ ਕਰੀਏ। ਪਰ ਸਤਿਗੁਰਾਂ ਨੇ ਅਸਲੀ ਮਨੋਰਥ ਜਿਹੜਾ ਮਨੁੱਖ ਨੂੰ ਦਿੱਤਾ ਹੈ, ਉਹ ਨਾਮ ਜਪਣ ਦਾ ਦਿੱਤਾ ਹੈ। ਜੇ ਧੀਆਂ ਪੁੱਤਰਾਂ ਦੀ ਗੱਲ ਕਰੀਏ ਤੇ ਇਸ ਦੁਨਿਆਵੀ ਜੋ ਕੁਝ ਚੁਰਾਸੀ ਲੱਖ ਜੂਨਾਂ ਸਾਨੂੰ ਦਿਖਦੀ ਹੈ, ਬੰਦੇ ਦੇ ਤੇ ਇਹਨਾਂ ਜੂਨਾਂ ਦੇ ਜੋ ਵੀ ਪਸ਼ੂ ਪੰਛੀ ਹਨ, ਸਾਰੇ ਕੰਮ ਇੱਕੋ ਜਿਹੇ ਹਨ। ਸਤਿਗੁਰੂ ਜੀ ਕਹਿੰਦੇ ਭੋਜਨ ਨਿੰਦਰਾ ਭੋਗ ਭੈ। ਭੋਜਨ ਜਿਹੜੇ ਉਹ ਪਸ਼ੂ ਵੀ ਖਾਂਦੇ ਹਨ, ਪੰਛੀ ਵੀ ਖਾਂਦੇ ਹਨ, ਇਹ ਬੰਦਾ ਵੀ ਖਾਂਦਾ। ਨੀਂਦ ਬੰਦਾ ਵੀ ਲੈਂਦਾ, ਸੌਂਦਾ ਬੰਦਾ ਵੀ ਆ। ਇਹ ਜਿੰਨੇ ਜਾਨਵਰ ਹਨ ਇਹ ਸਾਰੇ ਸੌਂਦੇ ਹਨ। ਭੋਜਨ, ਨਿੰਦਰਾ ਤੇ ਭੋਗ ਦਾ ਅਰਥ ਹੈ ਕਿ ਇਹ ਮਨੁੱਖ ਭੋਗ ਭੋਗਦਾ ਹੈ, ਜਾਨਵਰ ਵੀ ਭੋਗ ਭੋਗਦੇ ਹਨ। ਤੇ ਭੈ ਜਿਹੜਾ ਡਰ ਆ ਉਹ ਜਾਨਵਰ ਦੇ ਅੰਦਰ, ਪਸ਼ੂ ਦੇ ਅੰਦਰ ਵੀ ਆ ਤੇ ਬੰਦੇ ਦੇ ਅੰਦਰ ਵੀ। ਡਰ ਸਹਿਮ ਇੱਕ ਮਨੁੱਖ ਦੇ ਅੰਦਰ ਵੀ ਆ, ਇਹਨਾਂ ਜਾਨਵਰਾਂ ਦੇ ਅੰਦਰ ਵੀ। ਸਤਿਗੁਰੂ ਜੀ ਕਹਿੰਦੇ ਇਹ ਚਾਰ ਗੁਣ ਜਿਹੜੇ ਆ ਉਹ ਇੱਕੋ ਜਿਹੇ ਆ। ਜੇ ਮਨੁੱਖ ਦੇ ਅੰਦਰ ਇਹ ਚਾਰ ਗੁਣ ਆ, ਪਰਮਾਤਮਾ ਦਾ ਨਾਮ ਨਹੀਂ ਜਪਦਾ, ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਪਸ਼ੂ ਡੰਗਰ ਦੇ ਵਿੱਚ ਤੇ ਇਹ ਬੰਦੇ ਦੇ ਵਿੱਚ ਕੋਈ ਵੀ ਫਰਕ ਨਹੀਂ। ਸਤਿਗੁਰੂ ਜੀ ਕਹਿੰਦੇ ਕਿ ਜੇ ਮਨੁੱਖ ਦੇ ਵਿੱਚ ਤੇ ਇਹਨਾਂ ਜੰਤੂਆਂ ਦੇ ਵਿੱਚ ਫਰਕ ਆ ਤਾਂ ਇਹੋ ਹੀ ਆ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਤਿਗੁਰੂ ਜੀ ਕਹਿੰਦੇ ਕਿ ਪਰਮਾਤਮਾ ਨੂੰ ਮਿਲਣ ਵਾਸਤੇ, ਉਹਦਾ ਨਾਮ ਜਪਣ ਵਾਸਤੇ ਤੈਨੂੰ ਜ਼ਿੰਦਗੀ ਪਰਮਾਤਮਾ ਨੇ ਪ੍ਰਾਪਤ ਹੋਈ ਆ, ਦਿੱਤੀ ਆ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕਹੇ ਹਨ ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਨਾਂ ਦੀ ਮਾਂ ਜਿਹੜੀ ਕੁੱਖ ਆ ਉਹ ਬਾਂਝ ਰਹਿ ਜਾਂਦੀ, ਸੁੰਜੀ ਰਹਿ ਜਾਂਦੀ। ਕਿਉਂ ਸਤਿਗੁਰੂ ਜੀ ਇੰਨੇ ਬਚਨ ਕਿਉਂ ਰਹਿ ਜਾਂਦੀ? ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਹਨ, ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ। ਸਤਿਗੁਰੂ ਜੀ ਕਹਿੰਦੇ ਬਚਨ ਅਸੀਂ ਤਾਂ ਆਖਿਆ ਕਿ ਉਹ ਜਿਹੜੇ ਮਨੁੱਖ ਇਸ ਧਰਤੀ ਤੇ ਹਨ, ਉਹਨਾਂ ਦੀ ਦੇਹ ਜਿਹੜੀ ਹੈ, ਸਰੀਰ ਆ, ਉਹ ਨਾਮ ਤੋਂ ਬਗੈਰ ਸੁੰਜਾ ਹੈ, ਖਾਲੀ ਹੈ। ਜਿਸ ਘਰ ਦੇ ਵਿੱਚ ਕੋਈ ਮਨੁੱਖ ਨਾ ਰਹਿੰਦਾ ਹੋਵੇ, ਆਪਾਂ ਕਹਿੰਦੇ ਕਿ ਇਹ ਘਰ ਸੁੰਜਾ ਹੈ, ਖਾਲੀ ਪਿਆ ਹੈ, ਇਸ ਘਰ ਵਿੱਚ ਕੋਈ ਵੀ ਨਹੀਂ ਵਸਦਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਅਸੀਂ ਇਹ ਤਾਂ ਉਸ ਮਨੁੱਖ ਦੀ ਮਾਂ ਨੂੰ ਬਚਨ ਕੀਤੇ ਹਨ ਕਿ ਉਹ ਜਿਹੜੇ ਮਨੁੱਖ ਹਨ ਤਿੰਨ ਸੁੰਜੀ ਦੇਹ, ਉਹਨਾਂ ਦੀ ਦੇਹ ਜਿਹੜੀ ਆ ਨਾਮ ਤੋਂ ਬਗੈਰ ਸੁੰਜੀ ਫਿਰਦੀ, ਉਹ ਮਨੁੱਖ ਅੰਦਰੋਂ ਖਾਲੀ ਹਨ। ਉਹ ਖੱਪ ਖੱਪ ਮੋਏ ਕਰੰਜਾ, ਐਸੇ ਮਨੁੱਖ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਸਾਰੀ ਜ਼ਿੰਦਗੀ ਦੇ ਵਿੱਚ ਖਪੇ ਤਪੇ ਹੁੰਦੇ, ਕਰੁੱਝ ਕਰੁੱਝ ਕੇ ਆਤਮਿਕ ਮੌਤ ਜਿਹੜੀ ਅੰਦਰੋਂ ਉਹ ਮਰ ਜਾਂਦੇ ਹਨ। ਇਸ ਕਰਕੇ ਸਤਿਗੁਰਾਂ ਨੇ ਬਚਨ ਕਿਹਾ ਕਿ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਨਹੀਂ ਜਪਦੇ, ਉਹਨਾਂ ਦੀ ਦੇਹ ਪਰਮਾਤਮਾ ਦੇ ਨਾਮ ਤੋਂ ਬਗੈਰ ਸੁੰਜੀ ਰਹਿੰਦੀ ਹੈ। ਉਹ ਖਪਦੇ ਰਹਿੰਦੇ ਹਨ, ਕਰੁੱਝਦੇ ਰਹਿੰਦੇ ਹਨ, ਤਪਦੇ ਤੇ ਸੜਦੇ ਰਹਿੰਦੇ ਹਨ, ਈਰਖਾ ਵੈਰ ਦੀ ਵਿਰੋਧ ਦੀ ਅੱਗ ਵਿੱਚ ਸਾਰੀ ਉਮਰ ਲੰਘਾ ਦਿੰਦੇ ਆ। ਤਾਂ ਸਤਿਗੁਰੂ ਜੀ ਕਹਿੰਦੇ ਕਿ ਇਹੋ ਜਿਹੇ ਮਨੁੱਖ ਦੁਨੀਆ ਤੇ ਆਉਣ ਨਾਲੋਂ ਚੰਗਾ ਸੀ ਕਿ ਉਹਨਾਂ ਦੀ ਮਾਂ ਜਿਹੜੀ ਉਹ ਬਾਂਝ ਰਹਿ ਜਾਂਦੀ। ਜਨਨੀ ਜਣੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਹਿੰਦੇ ਕਿ ਜੇ ਮਾਂ ਨੇ ਕਿਸੇ ਪੁੱਤਰ ਨੂੰ ਜਨਮ ਦੇਣਾ ਹੈ, ਧੀ ਨੂੰ ਜਨਮ ਦੇਣਾ ਹੈ, ਜਨਨੀ ਜਣੇ ਤਾਂ ਭਗਤ ਜਨ, ਜਾਂ ਤੇ ਕਿਸੇ ਭਗਤ ਨੂੰ ਜਨਮ ਦੇਵੇ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ। ਕੈ ਦਾਤਾ ਕੈ ਸੂਰ, ਜਾਂ ਉਹ ਦਾਨੀ ਮਨੁੱਖ ਹੋਵੇ, ਦਾਤਾ ਹੋਵੇ, ਦਾਨ ਕਰਨ ਵਾਲਾ ਹੋਵੇ। ਤੀਜੇ ਨੰਬਰ ਤੇ ਆਖਿਆ ਜਾਂ ਉਹ ਮਨੁੱਖ ਕੋਈ ਸੂਰਮਾ ਹੋਵੇ, ਯੋਧਾ ਹੋਵੇ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ।
ਕਿ ਜੇ ਮਾਂ ਨੇ ਕਿਸੇ ਪੁੱਤਰ ਨੂੰ ਜਨਮ ਦੇਣਾ ਹੈ, ਜਾਂ ਉਹ ਭਗਤ ਹੋਣਾ ਚਾਹੀਦਾ, ਜਾਂ ਸੂਰਮਾ ਹੋਣਾ ਚਾਹੀਦਾ, ਜਾਂ ਦਾਨੀ ਹੋਣਾ ਚਾਹੀਦਾ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਹਿੰਦੇ ਕਿ ਉਹ ਆਪਣੇ ਸਰੀਰ ਦਾ ਨੂਰ ਜਿਹੜਾ ਤੰਦਰੁਸਤੀ ਉਹ ਕਿਉਂ ਗਵਾਵੇ, ਉਹ ਫਿਰ ਬਾਂਝ ਰਹਿ ਜਾਵੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਉਹਨਾਂ ਦੀ ਦੇਹ ਸੁੰਜੀ ਰਹਿ ਜਾਂਦੀ, ਨਾਮ ਤੋਂ ਬਿਨਾਂ ਉਹ ਕਰੁੱਝ ਕਰੁੱਝ ਕੇ ਮਰ ਜਾਂਦੇ ਹਨ। ਉਹਨਾਂ ਦੀ ਮਾਤਾ ਜਿਹੜੀ ਉਹ ਬਾਂਝ ਰਹਿ ਜਾਂਦੀ ਤੇ ਉਹ ਚੰਗਾ ਸੀ। ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਮੇਰੇ ਮਨ ਜਪ ਰਾਮ ਨਾਮ ਹਰ ਮਾਂਝਾ। ਸਤਿਗੁਰੂ ਜੀ ਕਹਿੰਦੇ ਇਹ ਮੇਰੇ ਮਨ, ਇਹ ਮਨੁੱਖ, ਤੂੰ ਇਹ ਕੰਮ ਕਰਕੇ ਉਹ ਪਰਮਾਤਮਾ ਦੇ ਨਾਮ ਨੂੰ ਸਦਾ ਜਪਿਆ ਕਰ, ਜਿਸ ਵਾਸਤੇ ਤੈਨੂੰ ਇਹ ਜਨਮ ਦਿੱਤਾ ਹੈ। ਮੇਰੇ ਮਨ ਜਪ ਰਾਮ ਨਾਮ, ਉਹ ਪਰਮਾਤਮਾ ਜਿਹੜਾ ਰਮਿਆ ਹੋਇਆ ਸਾਰੇ ਜੀਆਂ ਵਿੱਚ ਵਸਦਾ ਹੈ, ਤੇਰੇ ਅੰਦਰ ਵਸ ਰਿਹਾ, ਉਸ ਪਰਮਾਤਮਾ ਨੂੰ ਨਾਮ ਨੂੰ ਜਪਣਾ ਕਰ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜਦੋਂ ਉਸ ਪਰਮਾਤਮਾ ਕਿਰਪਾਲੂ ਦਿਆਲੂ ਹਰੀ ਨੇ ਇਸ ਮਨੁੱਖ ਦੇ ਉੱਤੇ ਕਿਰਪਾ ਕਰ ਦਿੱਤੀ ਹੈ, ਕਿਰਪਾ ਧਾਰ ਦਿੱਤੀ ਹੈ, ਸਿਰ ਤੇ ਹੱਥ ਰੱਖ ਦਿੱਤਾ ਹੈ, ਗੁਰੂ ਦੇ ਗਿਆਨ ਦੇ ਰਾਹੀਂ ਇਹਦਾ ਮਨ ਜਿਹੜਾ ਉਹ ਸਮਝ ਜਾਂਦਾ ਹੈ। ਗੁਰੂ ਦੇ ਗਿਆਨ ਦੇ ਰਾਹੀਂ ਇਸ ਮਨੁੱਖ ਨੂੰ ਸਮਝ ਆ ਜਾਂਦੀ ਹੈ। ਪਰਮਾਤਮਾ ਦੇ ਗੁਣਾਂ ਦੇ ਨਾਲ ਇਸ ਮਨੁੱਖ ਦੀ ਸਮਝ ਸੂਝ ਜਿਹੜੀ ਹੈ ਉਹ ਸਾਂਝੀਵਾਲ ਹੋ ਜਾਂਦੀ ਹੈ। ਰਹਾਉ। ਹਰ ਕੀਰਤ ਕਲਯੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਂਝਾ। ਸਤਿਗੁਰੂ ਜੀ ਕਹਿੰਦੇ ਇਸ ਕਲਯੁਗ ਦੇ ਸਮੇਂ ਦੇ ਵਿੱਚ ਇਹ ਜਿਹੜਾ ਸਮਾਂ ਚੱਲ ਰਿਹਾ, ਸਮੇਂ ਦੇ ਅੰਦਰ ਹਰੀ ਪਰਮਾਤਮਾ ਦੀ ਕੀਰਤੀ ਕਰਨੀ, ਉਹਦਾ ਨਾਮ ਜਪਣਾ, ਸਿਫਤ ਸਲਾਹ ਕਰਨੀ ਸਾਰਿਆਂ ਨੂੰ ਉੱਚੀ ਪਦਵੀ ਹੈ। ਹਰ ਪਾਈਐ ਸਤਿਗੁਰ ਸਮਝਾ, ਪਰ ਇਹ ਤਾਂ ਹੋ ਜਾਂਦਾ ਹੈ। ਹਰ ਪਾਈਐ ਸਤਿਗੁਰ ਮਾਂਝਾ ਕਿ ਜੇ ਗੁਰੂ ਕਿਰਪਾ ਕਰੇ, ਗੁਰੂ ਦੀ ਕਿਰਪਾ ਦੇ ਦੁਆਰਾ ਇਹ ਮਨੁੱਖ ਜਿਹੜਾ ਉਹ ਨਾਮ ਪ੍ਰਾਪਤ ਕਰ ਸਕਦਾ ਹੈ। ਜਦੋਂ ਉਹ ਪਰਮਾਤਮਾ ਇਹਦੇ ਤੇ ਕਿਰਪਾਲੂ ਹੁੰਦਾ ਤਾਂ ਇਹਨੂੰ ਇਹ ਪਰਮਾਤਮਾ ਦੀ ਸਿਫਤ ਸਲਾਹ ਮਿਲਦੀ, ਤਾਂ ਇਹ ਕਲਯੁਗ ਦੇ ਵਿੱਚ ਸਾਰਿਆਂ ਨੂੰ ਉੱਚੀ ਪਦਵੀ ਇਸ ਮਨੁੱਖ ਨੂੰ ਪ੍ਰਾਪਤ ਹੁੰਦੀ ਆ, ਗੁਰੂ ਦੇ ਰਾਹੀਂ ਹੋਵੇ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਂਝਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦਾ ਏ, ਆਪਣੇ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਬਲਿਹਾਰ ਜਾਂਦਾ ਏ।
ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਖਸ਼ਿਸ਼ ਜਿਹੜੀ ਉਹ ਸਾਰੀ ਗੁਰੂ ਅਮਰਦਾਸ ਮਹਾਰਾਜ ਨੇ ਕੀਤੀ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਸਾਨੂੰ ਆਪਣੇ ਗੁਰੂ ਤੋਂ ਬਲਿਹਾਰ ਤੇ ਵਾਰਨੇ ਜਾਣਾ ਚਾਹੀਦਾ ਹੈ। ਕਿਉਂ ਹਉ ਬਲਿਹਾਰੀ ਸਤਿਗੁਰ ਆਪਣੇ, ਤਾਂ ਬਲਿਹਾਰ ਜਾਣਾ ਚਾਹੀਦਾ। ਜਿਨ ਗੁਪਤ ਨਾਮ ਪ੍ਰਗੰਜਾ, ਜਿਸ ਪਰਮਾਤਮਾ ਨੇ ਸਾਡੇ ਅੰਦਰ ਗੁਪਤ ਪਰਮਾਤਮਾ ਦਾ ਨਾਮ ਵਸਦਾ ਸੀ ਉਹਨੂੰ ਪ੍ਰਗਟ ਕਰ ਦਿੱਤਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜਿਹੜਾ ਗੁਪਤ ਦਰਵਾਜ਼ਾ ਦਸਵਾਂ ਦਵਾਰ ਸੀ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਤਿਗੁਰੂ ਜੀ ਕਹਿੰਦੇ ਉਹ ਪ੍ਰਗਟ ਹੋ ਗਿਆ ਹੈ। ਸਤਿਗੁਰਾਂ ਨੇ ਸਾਨੂੰ ਵਿਖਾ ਦਿੱਤਾ ਹੈ, ਤਾਂ ਅਸੀਂ ਆਪਣੇ ਗੁਰੂ ਤੋਂ ਬਲਿਹਾਰ ਤੇ ਵਾਰਨੇ ਸਦਕੇ ਜਾਂਦੇ ਹਾਂ। ਦਰਸ਼ਨ ਸਾਧ ਮਿਲਿਓ ਵਡਭਾਗੀ, ਸਭ ਕਿਲਬਿਖ ਗਏ ਗਵਾਜਾ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਦਰਸ਼ਨ ਕਰਨੇ ਕੋਈ ਛੋਟੀ ਗੱਲ ਨਹੀਂ ਹੈ, ਵੱਡੇ ਭਾਗਾਂ ਦੇ ਨਾਲ ਗੁਰੂ ਦੇ ਦਰਸ਼ਨ ਹੁੰਦੇ ਹਨ। ਦਰਸ਼ਨ ਸਾਧ ਮਿਲਿਓ ਵਡਭਾਗੀ, ਸਭ ਕਿਲਬਿਖ ਗਏ ਗਵਾਜਾ। ਤੇ ਜਦੋਂ ਇਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਗੁਰੂ ਜੀ ਦੇ ਦਰਸ਼ਨ ਹੁੰਦੇ ਹਨ, ਪਰਮਾਤਮਾ ਦੇ ਦਰਸ਼ਨ ਹੁੰਦੇ ਹਨ, ਫਿਰ ਇਸ ਮਨੁੱਖ ਦੇ ਸਾਰੇ ਕਿਲਬਿਖ ਪਾਪ ਜਿਹੜੇ ਹਨ ਉਹ ਗਵਾਚ ਜਾਂਦੇ ਹਨ, ਦੂਰ ਹੋ ਜਾਂਦੇ ਹਨ। ਸਤਿਗੁਰ ਸਾਹੋ ਪਾਇਆ ਵਡਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਗੁਰੂ ਜਿਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੋ ਜਾਂਦਾ ਹੈ, ਵੱਡਾ ਸ਼ਾਹੋ ਪਰਮਾਤਮਾ ਜਿਹੜਾ ਸ਼ਾਹਾਂ ਦਾ ਸ਼ਾਹ ਵਾ, ਦਾਤਿਆਂ ਦਾ ਦਾਤਾ ਉਹ ਪਰਮਾਤਮਾ ਹੈ। ਉਹ ਜਿਸ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ, ਸਤਿਗੁਰ ਸਾਹੋ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਫਿਰ ਉਹ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਜਦੋਂ ਪਰਮਾਤਮਾ ਸ਼ਾਹਾਂ ਦਾ ਸ਼ਾਹ ਸਾਰਿਆਂ ਨਾਲੋਂ ਵੱਡਾ ਇਸ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ, ਫਿਰ ਇਹ ਮਨੁੱਖ ਨੂੰ ਗੁਰੂ ਜਿਹੜਾ ਉਹ ਪਰਮਾਤਮਾ ਦੇ ਗੁਣਾਂ ਦੇ ਨਾਲ ਸਾਂਝੀਵਾਲ ਪਾ ਦਿੰਦਾ, ਇਹਦੀ ਭਿਆਲੀ ਪੈ ਜਾਂਦੀ। ਪਰਮਾਤਮਾ ਦੇ ਗੁਣ ਗਾਉਣ ਵਿੱਚ ਇਹ ਗੁਰੂ ਦੇ ਨਾਲ ਸਾਂਝ ਪਾ ਲੈਂਦਾ ਹੈ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਸਮਝਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਪਰ ਗੁਰੂ ਦੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਜਿਨ੍ਹਾਂ ਦੇ ਉੱਤੇ ਉਸ ਪਰਮਾਤਮਾ ਜਗਤ ਦੇ ਜੀਵਨ ਜੀਵਨ ਦੇਣ ਵਾਲੇ ਪਰਮਾਤਮਾ ਨੇ ਕਿਰਪਾ ਕਰ ਦਿੱਤੀ ਹੈ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਂਝਾ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਟਿਕਦਾ ਹੈ।
ਸਾਰਿਆਂ ਦੇ ਹਿਰਦੇ ਵਿੱਚ ਪਰਮਾਤਮਾ ਨਹੀਂ ਟਿਕਦਾ, ਉਹਦਾ ਨਾਮ ਨਹੀਂ ਟਿਕਦਾ। ਸਾਰੇ ਜਾਣੇ ਪਰਮਾਤਮਾ ਦਾ ਨਾਮ ਨਹੀਂ ਜਪ ਸਕਦੇ, ਸੇਵਾ ਨਹੀਂ ਕਰ ਸਕਦੇ। ਜਿਨ੍ਹਾਂ ਦੇ ਉੱਤੇ ਜਿਨ ਕੋ ਕਿਰਪਾ ਕਰੀ ਜਗ ਜੀਵਨ, ਜਿਨ੍ਹਾਂ ਤੇ ਪਰਮਾਤਮਾ ਕਿਰਪਾ ਕਰ ਦਿੰਦਾ, ਹਰ ਉਰ ਧਾਰਿਓ ਮਨ ਮਾਂਝਾ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਜਿਹੜਾ ਉਹ ਟਿਕ ਜਾਂਦਾ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਹੇ ਨਾਨਕ, ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਕਿ ਧਰਮ ਰਾਜ ਦੇ ਦਰ ਦੇ ਉੱਤੇ ਜਿਹੜਾ ਉਹ ਹਿਸਾਬ ਕਿਤਾਬ ਕਰਦਾ ਮਨੁੱਖ ਦੇ ਜੀਵਨ ਦਾ। ਸਤਿਗੁਰੂ ਜੀ ਕਹਿੰਦੇ ਜਦੋਂ ਉਹ ਪਰਮਾਤਮਾ ਜਗਤ ਦਾ ਜੀਵਨ ਇਸ ਮਨੁੱਖ ਤੇ ਕਿਰਪਾ ਕਰ ਦਿੰਦਾ ਹੈ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ ਦਿੰਦਾ ਹੈ, ਉਹਦਾ ਫਿਰ ਜਿਹੜਾ ਲੇਖਾ ਹੈ ਉਹ ਨਿਬੜ ਜਾਂਦਾ। ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ, ਨਾਨਕ ਜਿਨ ਕਉ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਗੁਰੂ ਵਾਲੇ ਮਨੁੱਖ ਬਣ ਕੇ ਪਰਮਾਤਮਾ ਦਾ ਨਾਮ ਜਪਦੇ, ਉਹਨਾਂ ਦੀ ਫਿਰ ਲੇਖੇ ਵਾਲੀ ਕੋਈ ਗੱਲ ਨਹੀਂ ਰਹਿ ਜਾਂਦੀ। ਮੰਦੇ ਚੰਗੇ ਕਰਮਾਂ ਦਾ ਜਿਹੜਾ ਲੇਖਾ ਹੈ, ਨਾਮ ਜਪਣ ਕਰਕੇ ਸਤਿਗੁਰੂ ਜੀ ਕਹਿੰਦੇ ਗੁਰੂ ਨੂੰ ਮਿਲਣ ਕਰਕੇ ਉਹਨਾਂ ਦਾ ਲੇਖਾ ਜਿਹੜਾ ਉਹ ਨਿਬੜ ਜਾਂਦਾ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮ ਰਾਜ ਦੇ ਦਰ ਉੱਤੇ ਇਸ ਮਨੁੱਖ ਦੇ ਕਰ ਕੀਤੇ ਹੋਏ ਕਰਮਾਂ ਦੇ ਸਾਰੇ ਕਾਗਜ਼ ਪਾੜ ਜਾਂਦੇ ਹਨ, ਲੀਕ ਫਿਰ ਜਾਂਦੀ ਹੈ। ਜਿਹੜੇ ਮਨੁੱਖ ਨੂੰ ਪਰਮਾਤਮਾ ਦੇ ਨਾਮ ਦੀ ਸਮਝ ਆ ਜਾਂਦੀ, ਉਹਨਾਂ ਦੇ ਲੇਖੇ ਦੇ ਕਾਗਜ਼ ਜਿਹੜੇ ਸਤਿਗੁਰੂ ਜੀ ਕਹਿੰਦੇ ਉਹ ਪਾੜ ਜਾਂਦੇ ਹਨ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਹਨ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਫੁਰਮਾਨ ਅੰਦਰ ਸਾਨੂੰ ਨਾਮ ਦੇ ਨਾਲ ਜੁੜਨ ਵਾਸਤੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜੇ ਇਸ ਮਨੁੱਖ ਨੇ ਨਾਮ ਨਹੀਂ ਜਪਿਆ, ਜਿਹੜਾ ਅਸਲੀ ਕੰਮ ਕਰਨ ਵਾਲਾ ਹੈ, ਅੰਮ੍ਰਿਤ ਵੇਲੇ ਉੱਠ ਕਰਕੇ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਦੇ ਨਾਲ ਇਹਨੇ ਸੁਰਤ ਨਹੀਂ ਜੋੜੀ, ਸਤਿਗੁਰੂ ਜੀ ਕਹਿੰਦੇ ਫਿਰ ਐਸੇ ਮਨੁੱਖਾਂ ਦਾ ਆਉਣਾ ਜਿਹੜਾ ਉਹ ਵਿਅਰਥ ਹੈ ਇਸ ਸੰਸਾਰ ਤੇ। ਉਹਨਾਂ ਦੀ ਮਾਂ ਜਿਹੜੀ ਉਹ ਬਾਂਝ ਰਹਿ ਜਾਂਦੀ ਤੇ ਚੰਗਾ, ਕਿਉਂਕਿ ਉਹ ਕਰੁੱਝ ਕਰੁੱਝ ਕੇ ਸੜ ਸੜ ਕਰਕੇ ਖੱਪ ਤਪ ਕੇ ਇਸ ਸੰਸਾਰ ਦੇ ਉੱਤੇ ਮਰਦੇ ਹਨ। ਲੋਕਾਂ ਨਾਲ ਈਰਖਾ ਵੈਰ ਵਿਰੋਧ ਸਾਰੀ ਉਮਰ ਕਰਦੇ ਹਨ। ਤਾਂ ਸਤਿਗੁਰਾਂ ਨੇ ਇਹ ਬਚਨ ਕਹੇ ਹਨ। ਸਤਿਗੁਰਾਂ ਨੇ ਆਖਿਆ ਕਿ ਉਹ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਟਿਕਾਉਣਾ ਕਰੋ, ਉਸ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ ਜਿਹੜਾ ਤੁਹਾਡੇ ਅੰਦਰ ਵਸਦਾ ਹੈ।
ਉਹ ਪਰਮਾਤਮਾ ਤੁਹਾਡੇ ਅੰਦਰੋਂ ਪ੍ਰਗਟ ਹੋਵੇਗਾ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਜਿਨ੍ਹਾਂ ਦੇ ਉੱਤੇ ਸਤਿਗੁਰੂ ਜੀ ਕਿਰਪਾ ਕਰ ਦਿੰਦਾ ਹੈ, ਉਹ ਮਨੁੱਖ ਹੀ ਪਰਮਾਤਮਾ ਗੁਰੂ ਦੇ ਗਿਆਨ ਰਾਹੀਂ ਇਸ ਗੱਲ ਨੂੰ ਸਮਝਦੇ ਹਨ। ਉਹੀ ਸਤਿਗੁਰਾਂ ਦਾ ਨਾਮ ਜਪ ਕਰਕੇ ਧਰਮਰਾਜ ਦੇ ਦਰ ਦੇ ਉੱਤੇ ਜਿਹੜੇ ਕਾਗਜ਼ ਹੈ ਲੇਖੇ ਦਾ, ਉਹਨਾਂ ਦੇ ਸਾਰੇ ਪਾੜ ਜਾਂਦੇ ਹਨ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਦਰੀ ਨਦਰ ਨਿਹਾਲ ਕਰਨ। ਪਰਮਾਤਮਾ ਦਾ ਨਾਮ ਸਾਡੇ ਹਿਰਦੇ ਵਿੱਚ ਵਸੇ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਅੱਗੇ ਤੋਂ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਂਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।